Hello YouTube family, I hope ਕਿ ਉਮੀਦ ਕਰਦੀ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਆਪਣੇ ਚੈਨਲ ਵਿੱਚ। ਸੋ ਐਵਰੀਵਨ, ਤੁਸੀਂ ਦੇਖ ਸਕਦੇ ਹੋ ਵਿਊ ਕੁਝ ਵੀ ਨਹੀਂ ਦਿਖ ਰਿਹਾ ਹੈਗਾ ਗਾ, ਹਨੇਰਾ ਹੀ ਬਹੁਤ ਹੋਇਆ ਹੋਇਆ ਹੈਗਾ। ਤੁਸੀਂ ਵਿਊ ਚੈੱਕ ਕਰ ਸਕਦੇ ਹੋ।
ਰੱਸੀਆਂ ਲੱਭ ਗਈਆਂ।
ਤੇ ਇੱਧਰ ਦੇਖ ਸਕਦੇ ਹੋ ਤੁਸੀਂ
ਮੱਛਰਦਾਨੀ।
ਮੱਛਰਦਾਨੀ।
ਮੈਂ ਕਿਹਾ ਚੱਲ ਲਾ ਲੈ।
ਸੋ ਹਾਂਜੀ ਐਵਰੀਵਨ, ਜਿਵੇਂ ਕਿ ਸੀਜ਼ਨਾਂ ਕਰਕੇ ਲਾਈਟ ਨਹੀਂ ਰਹਿੰਦੀ ਹੈ ਨਾ ਜ਼ਿਆਦਾਤਰ, ਤੇ ਰਾਤ ਨੂੰ ਦਿੱਕਤ ਬਹੁਤ ਹੁੰਦੀ ਹੈ, ਮੱਛਰ ਲੜਦਾ ਹੈ ਹਨਾ ਜਿਹਦੇ ਕਰਕੇ। ਤੇ ਅਸੀਂ ਅੱਜ ਸੋਚਿਆ ਕਿ ਅਸੀਂ ਅੱਜ ਮੱਛਰਦਾਨੀ ਲਾਉਂਦੇ ਹਾਂ ਤੇ ਦੇਖਦੇ ਹਾਂ ਆਪਾਂ ਸਾਰਾ ਵਿਊ। ਸੋ ਹੇ ਐਵਰੀਵਨ, ਇੱਧਰ ਮੰਮੀ ਤੁਸੀਂ ਦੇਖ ਸਕਦੇ ਹੋ ਗੰਢ ਪਾਉਣਗੇ। ਇਹ ਤਾਂ ਬੰਨਣੀ ਪੈਂਦੀ ਹੈ।
ਇੱਧਰ ਵੇਖ,
ਹੂੰ ਹੂੰ
ਮੈਨੂੰ ਲੱਗਦਾ ਬੋਵੀ ਦੀ ਰੱਸੀ ਕੱਚੀ ਜੀ ਹੈ।
ਨਹੀਂ ਕਰ
ਜਲਦੀ ਜਲਦੀ ਕਰੋ ਨਾ।
ਹੁਣ ਕੀ ਕਰ ਨਹੀਂ ਹਾਲ ਚੰਗੀ ਤਰ੍ਹਾਂ
ਇੱਕ ਸਾਈਡ ਨਹੀਂ ਪਾ ਦੀਆਂ ਦੋਵੇਂ।
ਹੂੰ ਬਸ ਜ਼ਿਆਦਾ ਵੀ ਨਾ ਕਰੀ, ਟੁੱਟ ਨਾ ਜਾਵੇ।
ਘੁੱਟ ਕੇ ਪਾ ਲੈਣਾ। ਇੱਧਰ ਹੈਗੀ।
ਤੁਸੀਂ ਮੱਛਰਦਾਨੀਆਂ
ਸੋ ਹਾਂਜੀ
ਰਾਤ ਮੱਛਰ ਰਾਤ।
ਲਾ ਲਓ ਹੁਣ ਮੱਛਰ ਅਸੀਂ ਤਾਂ ਬੌਂਦਲ ਗਏ।
ਸੋ ਹਾਂਜੀ ਐਵਰੀਵਨ, ਰਾਤ ਬਹੁਤ ਜ਼ਿਆਦਾ ਮੱਛਰ ਲੜਿਆ ਸੀ, ਜਿਹਦੇ ਕਰਕੇ ਦੇਖ ਸਕਦੇ ਹੋ।
ਕੰਨਾਂ ਕੋਲ ਪਿਆਨੋ ਵਜਾਉਂਦੇ ਨੇ। ਪਾਵਾਂ ਇਹ ਗੰਢ?
ਸੋ ਦੇਖੋ,
ਹਾਂ, ਨਹੀਂ, ਇੱਧਰ ਵੀ ਲਾਓ।
ਮੈਂ ਤਾਂ ਲਾਉਣੀ ਨਹੀਂ ਆਉਂਦੀ।
ਮੈਂ ਲਾਉਣੀ ਆ ਨਾ, ਤੈਨੂੰ ਦੱਸ ਦਿੰਦਾ।
ਉਹ ਵੀ ਦੇਖ ਸਕਦੇ ਹੋ ਤੁਸੀਂ, ਹਨੇਰੇ ਵਿੱਚ ਫੋਟੋ ਵੀ ਨਹੀਂ ਸਹੀ ਤਰ੍ਹਾਂ ਆ ਰਹੀ, ਪਰ ਜਿੱਦਾਂ ਦਾ ਵੀ ਮੇਰੇ ਤੋਂ ਵਲੌਗ ਬਣ ਰਿਹਾ ਮੈਂ ਬਣਾ ਰਹੀ ਹਾਂ।
ਆਹ ਵਿਖਾਓ ਹੁਣ ਇਸ ਤਰ੍ਹਾਂ ਇਹ ਐਂ ਲੱਗਣਗੇ।
ਐਂ ਲੱਗੇਗੀ ਗਾਇਸ। ਇਧਰ ਪੂਰਾ ਵਿਊ ਉਠਾ, ਪੂਰਾ ਵਿਊ ਉਠਾ।
ਅੱਛਾ ਇਦਾਂ ਹੀ ਆਹ ਦੇਖੋ,
ਲਓ ਜੀ ਵੇਖੋ ਮੱਛਰ, ਮੱਛਰ ਤਾਂ ਕਿਸੇ ਪਾਸੋਂ ਵੀ ਨਹੀਂ ਬਈ, ਕਿਤੇ ਮੋਰੀ ਮੂਰੀ ਹੋਵੇ ਫਿਰ ਤਾਂ ਭਾਵੇਂ ਲੰਘ ਆਉਣ।
ਮੈਂ ਹੁਣ ਡਿੱਗ ਜਾਣਾ ਸੀ ਥੱਲੇ, ਤੁਸੀਂ ਦੇਖ ਸਕਦੇ ਹੋ।
ਲੈ ਫੜੋ, ਡੰਡੇ ਲਾਓ।
ਨਹੀਂ, ਇਹਦੇ ਚ ਤਾਂ ਨਹੀਂ। ਆਹ ਦੇਖੋ ਮੰਮੀ ਯਾਰ ਹੈਗੀ ਹੈ
ਕਿਹੜੀ?
ਓ
ਹਨਾ,
ਚੱਲ ਕੋਈ ਨਹੀਂ, ਇਹਦੇ ਤੇ ਥੋੜੀ ਜਿਹੀ ਸੂਈ ਨਾਲ ਸੀ ਦਿਆਂਗੇ।
ਨਵੀਂ ਲਿਆਉਣੀ ਪੈਣੀ ਆਪਾਂ ਨੂੰ।
ਉਹ ਵੀ ਇੱਧਰ ਹੋ ਗਿਆ, ਵਿਊ ਆਈ ਜਾਂਦਾ।
ਸੋ ਹਾਂਜੀ ਐਵਰੀਵਨ, ਤੁਸੀਂ ਦੇਖ ਸਕਦੇ ਹੋ,
ਦੂਜਾ ਲਾ।
ਉਹ ਇਹ ਟੰਮ ਵੀ ਏ
ਆਹ ਤਾਂ ਬਾਹਲੀ ਮੋਟੀ ਏ,
ਤੁਸੀਂ ਦੇਖ ਸਕਦੇ ਹੋ
ਮੋਟੀ। ਇਹ ਮੱਛਰ ਦਾ ਪ੍ਰਬੰਧ ਹੋਈ ਜਾਂਦਾ।
ਹਨੇਰੇ ਵਿੱਚ ਫੋਟੋ ਵੀ ਨਹੀਂ ਆ ਰਹੀ ਕਲੀਅਰ, ਦੇਖ ਸਕਦੇ ਹੋ ਤੁਸੀਂ।
ਫੜਦੀਆਂ।
ਸੋ ਹਾਂਜੀ ਐਵਰੀਵਨ, ਬੋਬੀ ਤੁਸੀਂ ਦੇਖ ਸਕਦੇ ਹੋ ਆਪਣਾ ਗੰਢ ਬੰਨ ਰਿਹਾ ਹੈਗਾ। ਤੇ ਇਹ ਚਾਰ ਡੰਡੇ ਲਾਣੇ ਆ, ਤੇ ਇੱਕ ਜਣਾ ਅੰਦਰ ਵੜ ਕੇ ਜਿੱਥੋਂ ਜਿੱਥੋਂ ਮਾੜੇ ਮੋਟੇ ਟੱਕ ਲੱਗੇ ਨਾ ਉਹ ਸੀ ਦਿਓ।
ਹੂੰ ਇਵੇਂ ਹੀ ਕਰਾਂ।
ਐਂ ਕਰ ਲਿਓ ਨਾ, ਫਿਰ ਮੱਛਰ ਨਹੀਂ ਆਉਂਦਾ ਹੈਗਾ, ਜ਼ਿਆਦਾ ਵੀ ਨਹੀਂ ਨੁਕਸਾਨ ਹੈ। ਇਹ ਨਾ ਕਾਫੀ ਟਾਈਮ ਅਸੀਂ ਕਦੇ ਲਾਈ ਨਹੀਂ ਨਾ ਹੈਗੀ ਗੀ, ਤੇ ਜਿਹੜਾ ਮਾੜਾ ਮੋਟਾ ਹੈਗਾ ਉਸੇ ਸੂਈ ਨਾਲ ਆਪਾਂ ਸਟਿਚ ਕਰ ਲਾਂਗੇ।
ਲੈ, ਦੋ ਹੋ ਗਏ ਰੈਡ। ਚੱਲ ਮੈਂ ਵੀ ਲੈ ਕੇ ਆ, ਇੱਧਰ ਵੀ ਲਾ।
ਨਵੀਂ ਲੈ ਕੇ ਆਵਾਂਗੇ ਮੱਛਰਦਾਨੀ।
ਇੱਧਰ ਮੈਂ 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 ਫੜਦੀ ਆ, ਆ
ਇੱਥੇ ਮੈਂ ਫੜਦੀ ਹਾਂ।
ਮੈਨੂੰ ਐਂ ਲੱਗਦਾ ਵੀ ਰੱਸੀਆਂ ਆਪਾਂ ਚੌੜੀਆਂ ਕਰਕੇ ਲਾਉਣੀਆਂ ਸੀ।
ਕੋਈ ਗੱਲ ਨਹੀਂ।
ਨਹੀਂ ਰੁਕ, ਆ ਟੰਬ ਫੜ।
ਇੱਕ ਮੰਜੇ ਤੇ ਤਾਂ ਆਰਾਮ ਨਾਲ ਲੱਗ ਜਾਣੀ ਯਾਰ।
ਨਹੀਂ ਨਾ, ਰੱਸੀਆਂ ਥੋੜੀਆਂ ਚੌੜੀਆਂ ਕਰਕੇ ਲਾਈਏ।
ਸੋ ਹੇ ਐਵਰੀਵਨ, ਹੁਣ ਤੇ ਛੱਡ ਕੇ ਬੋਬੀ ਭੱਜ ਗਿਆ। ਇਹਨੂੰ ਸੈਟਿੰਗ ਇਹਦੀ ਹਲੇ ਆ ਨਹੀਂ ਰਹੀ ਹੈਗੀ, ਕਰਾਂਗੇ ਸੈਟਿੰਗ। ਉਹਦੇ ਫਰੈਂਡ ਦਾ ਫੋਨ ਆ ਗਿਆ।
ਕਿਵੇਂ ਹੂੰ ਕਿੱਥੇ? ਮੈਂ ਮੈਂ ਤਾਂ ਕਰਾ ਆਇਆ। ਹੋਰ ਨਹੀਂ ਯਾਰ, ਸਵੇਰੇ ਚੱਲਾਂਗੇ। ਕਿੰਨੇ ਵਜੇ ਦੱਸ ਟਾਈਮ ਟੂਮ? ਟੈਕਨੋਲੋਜੀ ਆ।
ਆ ਵੇ ਆ ਪਿੱਛੇ ਮੈਨੂੰ ਪਤਾ ਹੈ ਆਵਾਜ਼ ਸੁਣੀਂਦੀ ਪਈ ਏ। ਆਹ, ਤੂੰ ਲੱਗਣਾ ਹੈ? ਤੂੰ ਲੱਗਣਾ ਹੈ? ਆਹੋ। ਹੈਂ? ਹਾਂ,
ਲੱਗ ਗਿਆ। ਸੋ ਹਾਂਜੀ ਐਵਰੀਵਨ, ਤੁਸੀਂ ਦੇਖ ਸਕਦੇ ਹੋ।
ਉਹ ਨਹੀਂ ਨਹੀਂ, ਉਹਨੂੰ ਨਹੀਂ ਯਾਰ ਜਾਣਾ, ਵੱਡਾ ਇਸ਼ਕ ਹੈਗਾ ਉਹ। ਨਹੀਂ ਨਹੀਂ, ਉਹਨੂੰ ਨਹੀਂ ਨਾਲ ਨੂੰ ਜਾਣਾ।
ਸੋ ਹਾਂਜੀ, ਦੋ ਸਾਈਡ ਤੇ
ਆਪਾਂ ਤਿੰਨਾਂ ਨੇ ਜਾਣਾ ਹੈ। ਉਹਦਾ ਕੀ ਹੁਣ ਕੰਮ ਹੈ? ਉਹਨੇ ਵੀ ਉੱਥੇ ਲੱਗਣਾ ਹੈ। ਚਲੋ ਕੋਈ ਨਹੀਂ, ਕੋਈ ਨਹੀਂ, ਮੇਰੀ ਗੱਲ ਸੁਣ, ਤੇਰੇ ਮੈਨੂੰ ਕਦੇ ਮੈਨੂੰ ਲੈ ਜਾ ਜੇ ਟਾਈਮ ਨਾਲ।
ਲਗਾ ਰਿਹਾ ਬੋਬੀ, ਤੁਸੀਂ ਦੇਖ ਸਕਦੇ ਹੋ। ਹਨੇਰਾ ਤੁਸੀਂ ਦੇਖ ਸਕਦੇ ਹੋ ਕਿੰਨਾ ਹੋ ਗਿਆ ਹੈ, ਕੁਝ ਵੀ ਨਹੀਂ ਦਿਖ ਰਿਹਾ ਹੈਗਾ ਗਾ।
ਚੱਲ ਮੈਂ ਲੈ ਜਾਵਾਂਗਾ, ਕਿੱਡੀ ਗੱਲ ਏ।
ਹਨੇਰੇ ਦੇ ਵਿੱਚ ਅਸੀਂ ਦੋਵੇਂ ਭੈਣ ਭਰਾ ਮੱਛਰਦਾਨੀ ਲਾ ਰਹੇ ਹਾਂ, ਕਿਉਂਕਿ ਰਾਤ ਲਾਈਟ ਗਈ ਚਲੀ ਸੀ, ਜਿਹਦੇ ਕਰਕੇ ਸਾਨੂੰ ਇੰਨਾ ਮੱਛਰ ਲੜਿਆ ਨਾ, ਰਾਤ ਬਹੁਤ ਜ਼ਿਆਦਾ ਦਿੱਕਤ ਹੋਈ ਸੌਣ ਦੇ ਵਿੱਚ।
ਨਹੀਂ ਤੇ ਮੇਰੀ ਗੱਲ ਸੁਣ, ਫਿਰ ਮੈਂ ਕਿੰਨੇ ਵਜੇ ਜਾਵਾਂ, ਤੂੰ ਇਹ ਦੱਸ।
ਤੇ ਹੁਣ ਅਸੀਂ ਇਸ ਕਰਕੇ ਮੈਂ ਬੋਬੀ ਨੂੰ ਕਿਹਾ, ਮੈਂ ਕਿਹਾ ਬੋਬੀ ਤੂੰ ਆਪਣੀ ਮੰਜੀ ਤੇ ਲਾ ਦੇ, ਆਪਣੇ ਦੋਵਾਂ ਦੀ ਮੰਜੀ ਤੇ ਅਸੀਂ ਪੈ ਜਾਂਗੇ।
ਆ ਦਸ ਗਿਆਰਾਂ ਵਜੇ ਚੱਲਾਂਗੇ।
ਤੇ ਬਾਕੀ ਨਵੀਂ ਮੱਛਰਦਾਨੀ ਲਿਆਵਾਂਗੇ ਡਬਲ ਮੰਜੀ ਵਾਲੀ, ਜਿਹਦੇ ਤੇ ਅਸੀਂ ਚਾਰੇ ਜਾਣੇ ਪੈ ਸਕੀਏ।
ਮੈਂ ਫੋਨ ਕਰ ਦੇਣਾ ਹੀ ਆਹੋ, ਆਪਾਂ ਡਰਮ ਵਜਾਉਣੇ ਨੇ।
ਤੇ ਬਾਕੀ ਮੈਂ ਘਰਦਿਆਂ ਨੂੰ ਕਿਹਾ, ਮੈਂ ਕਿਹਾ ਆਪਾਂ ਡਿਪੈਂਡ ਨਹੀਂ ਰਹਿਣਾ ਹੈਗਾ ਏਸੀ ਤੇ, ਕਈ ਵਾਰੀ ਲਾਈਟ ਹੁੰਦੀ ਨਾ, ਬਹੁਤ ਦਿੱਕਤ ਹੁੰਦੀ ਹੈ, ਬਹੁਤ ਪ੍ਰੋਬਲਮ ਹੁੰਦੀ ਹੈ।
ਹਾਂ, ਐ ਵੇਖੀ ਫਿਰ ਤੂੰ।
ਆਪਣੇ ਕੂਲਰ ਵੀ ਹੈਗਾ ਸੀਗਾ, ਜਿਹਦੇ ਕਰਕੇ ਉਹ ਮਤਲਬ ਕਿ ਨਹੀਂ ਲਗਾਉਂਦੇ ਹੈਗੇ, ਉਹ ਲਗਾਉਣਾ ਪਸੰਦ ਜਾਂ ਹਾਂ ਇਹ ਕੂਲਰ ਯਾਰ ਪੱਖਾ ਹੋਵੇ, ਸਭ ਕੁਛ ਜੇ ਹੋਵੇ ਵੀ ਨਾ, ਪਰ ਜਿਹੜੇ ਇੱਕ ਮੱਛਰ ਲੜਦਾ ਹੈ ਨਾ, ਉਹ ਪ੍ਰੋਬਲਮ ਸਿਰਫ ਇੱਕ ਮੱਛਰਦਾਨੀ ਹੁੰਦੀ ਹੈ।
ਉਹ ਪੈਸੇ ਯਾਰ ਆਪਾਂ ਨਾ, ਮੇਰੀ ਗੱਲ ਸੁਣ, ਐਡਮਿਸ਼ਨ ਸਾਲ ਦਾ ਅੱਠ ਹਜ਼ਾਰ ਰੁਪਈਆ ਹੈ। ਹਾਂ, ਅੱਠ ਹਜ਼ਾਰ ਤੇ ਆਪਾਂ ਨਾ ਐਡਮਿਸ਼ਨ ਦਾ ਖਾਲੀ ਹਜ਼ਾਰ ਰੁਪਈਆ ਦੇ ਆਵਾਂਗੇ ਸਾਰੇ ਹਜ਼ਾਰ ਹਜ਼ਾਰ ਬਸ। ਬਾਕੀ ਦੇ ਦਾਂਗੇ ਆਪਾਂ ਦੋ ਕੁ ਮਹੀਨਿਆਂ ਨੂੰ ਅੱਧੀ ਕੁ, ਫਿਰ ਦੇ ਦਾਂਗੇ ਆਪਾਂ ਛੇ ਮਹੀਨਿਆਂ ਨੂੰ ਅੱਧੀ ਕੁ, ਬਸ ਹੋ ਜਾਣੀ ਆਪਣੀ ਕਲੀਅਰ।
ਅਸੀਂ ਛੋਟੇ ਹੁੰਦੇ ਪੈਂਦੇ ਹੁੰਦੇ ਸੀਗੇ ਤੇ ਮਤਲਬ ਉਹ ਮੈਂ ਚਾਹੁੰਦੀ ਸੀ ਕਿ ਹਾਂ ਹੁਣ ਬਾਹਰ ਪਈਏ ਕਰੀਏ ਮੱਛਰਦਾਨੀ ਲਾ ਕੇ, ਉਵੇਂ ਹੀ ਜਿਵੇਂ ਅਸੀਂ ਬਚਪਨ 'ਚ ਸੌਂਦੇ ਹੁੰਦੇ ਸੀਗੇ।
ਸਾਲ ਹਜ਼ਾਰ ਦੇ ਕੇ ਆਵਾਂਗੇ ਫਿਰ।
ਉਹ ਵਿਊ ਮੈਨੂੰ ਮਤਲਬ ਬਹੁਤ ਵਧੀਆ ਉਹ ਦਿਨ ਸੀਗੇ ਹੈ ਨਾ। ਤੇ ਮੈਂ ਜਿੱਦ ਕੀਤੀ ਤਾਂ ਆਪਣੇ ਡਬਲ ਮੰਜੀ ਵਾਲੀ ਵੀ ਹੈਗੀ ਸੀ ਉੱਪਰ ਪਈ ਹੋਈ ਕੋਠੇ 'ਤੇ, ਪਰ ਉਹ ਲਿਆਂਦੀ ਨਹੀਂ ਹੈਗੀ ਗੀ, ਖਰਾਬ ਹੋ ਚੁੱਕੀ ਸੀਗੀ।
ਦੱਸੀ ਆਪਾਂ ਤੇ ਹਾਂ, ਇਹਨੇ ਕੋਲ ਵਧੀਆ ਲਾ ਚਾਹੀਦਾ ਹੀ ਆਪਾਂ ਨੂੰ।
ਇੱਕ ਪਈ ਹੋਈ ਸੀਗੀ ਆਪਣੇ ਨੀਚੇ ਇੱਕ ਮੰਜੀ ਸਿੰਗਲ ਵਾਲੀ, ਉਹ ਥੋੜ੍ਹੀ ਬਹੁਤੀ ਟੱਕ ਲੱਗੇ ਹੋਏ ਵੀ, ਜ਼ਿਆਦਾ ਵੀ ਨਹੀਂ, ਇੱਕ ਸਿਰਫ ਟੱਕ ਲੱਗਾ ਇੱਕ ਸਾਈਡ 'ਤੇ, ਉਹ ਮੰਮੀ ਸਟਿਚ ਕਰ ਦੇਣਗੇ।
ਨਹੀਂ ਚੱਲ ਠੀਕ ਹੈ ਯਾਰ, ਮੈਂ ਹੁਣੇ ਚੱਲਾਂਗੇ। ਆਹੋ,
ਤੇ ਆਪਾਂ ਦੇਖਦੇ ਹਾਂ ਲੱਗਦੀ ਹੈ ਕਿ ਨਹੀਂ ਲੱਗਦੀ। ਰਾਤ ਦਾ ਟਾਈਮ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਖਾਣਾ ਮੈਂ ਖਾ ਲਿਆ, ਹਾਲੇ ਬਾਕੀ ਸਾਰੀ ਫੈਮਿਲੀ ਨੇ ਖਾਣਾ ਹੈ। ਤੇ ਇਧਰ ਬੋਬੀ ਲੱਗਾ ਹੋਇਆ ਹਾਲੇ ਤੱਕ। ਲੈ ਆ ਪਿਆ ਟੰਬ, ਕੀ ਹੁੰਦਾ, ਡੰਡਾ ਨਹੀਂ ਕਹਿ ਸਕਦਾ, ਹੋ ਰਿਹਾ ਚੱਪਲ ਕੋਲੇ।
ਆ ਦੂਜਾ ਟੰਬ ਫੜਾ। ਰੱਸਾ ਇੱਥੇ ਮੈਂ ਸੱਟਿਆ ਸੀ। ਆ ਮੋਬਾਈਲ ਫੜੀ।
ਬੋਬੀ ਦੇ ਤੁਸੀਂ ਦੇਖ। ਹਾਂਜੀ, ਬੋਬੀ ਲਗਾਏਗਾ ਮੰਜੀ। ਮੰਮੀ ਇੱਥੇ ਵਿਛਾਉਣੀ ਹੈ।
ਹਾਂ, ਇਹ ਕੀ ਲਾਵਾਂਗੇ, ਇਹ ਕੱਲਾ ਲਾ ਲੈਂਦੀ। ਵਧੀਆ ਬਣੀ ਜਾਂਦੀ ਵੀਡੀਓ।
ਹੂੰ ਹਾਂਜੀ ਐਵਰੀਵਨ, ਬੋਬੀ ਆਪਣਾ ਕਰ ਰਿਹਾ ਹੈਗਾ।
ਰਾਤ ਐਡਾ ਐਡਾ ਮੋਟਾ ਮੱਛਰ ਦਾ
ਹਨੇਰਾ ਹੋ ਗਿਆ, ਟਾਰਚ ਜਗਾਵਾਂ ਫੋਨ ਦੀ? ਦੇਖੋ ਕਿੰਨਾ ਹਨੇਰਾ ਹੋ ਗਿਆ ਆ। ਬੋਬੀ ਤੇਰਾ ਫੋਨ ਵੀ, ਫੋਨ ਆ ਗਿਆ।
ਫੇਰ ਆ ਗਿਆ।
ਅਰੇ ਕਰੀ।
ਆ ਗਈ ਸੀ।
ਹਾਲ ਹੂ ਹੂ ਹੂ।
ਓ
ਹੋ, ਅੱਜ ਤਾਂ ਫੋਨ ਹੀ ਆਈ ਜਾਂਦੇ ਆ ਵਾਰ-ਵਾਰ ਦੋਸਤਾਂ ਦੇ।
ਜਾਣਾ ਹੋਏਗਾ ਕਿਤੇ, ਜਾਣਾ ਹੈ ਨਾ?
ਸਵੇਰੇ ਐਡਮਿਸ਼ਨ ਕਰਾਉਣੀ ਹੈ।
ਐਡਮਿਸ਼ਨ ਕਰਾਉਣੀ।
ਅੱਛਾ ਐਡਮਿਸ਼ਨ, ਮੈਂ ਕਿਹਾ ਕਿਤੇ ਚੱਲੇ ਨੇ ਕਿਤੇ।
ਕਿਹੜੇ ਸਕੂਲ ਫਿਰ ਬਣਾਇਆ ਮਨ?
ਲੋਕ ਮੈਂ ਲਾਉਣਾ ਆਪਣਾ ਮੰਜਾ ਹੀ ਵੱਡਾ।
ਸੰਭਾਲ ਕੇ ਤੇ ਨਿੱਕੀ ਜੀ ਹੈ ਨਾ। ਸੋ ਹਾਂਜੀ, ਤੁਸੀਂ ਦੇਖ ਸਕਦੇ ਹੋ
ਲਓ ਜੀ,
ਲਓ ਜੀ, ਇਹਨਾਂ ਕੰਮ
ਲੱਗ ਗਈ। ਸੋ ਹੇ एवरीवन, ਤੁਸੀਂ ਦੇਖ ਸਕਦੇ ਹੋ ਲੱਗ ਚੁੱਕੀ ਹੈ। ਤੇ ਬਾਕੀ
ਹੁਣ ਇਹਦੇ ਵਿੱਚ ਆਪਾਂ ਗੱਦੀ ਗੁੱਦੀ ਪਾ ਕੇ ਨਾ
ਚਲੋ ਪਾ ਵਿੱਚ। ਮੈਂ ਕਿਹਾ ਪੈ ਵਿੱਚ ਮੱਛਰਦਾਨੀ ਦੇ
ਹਾਂ ਹਾਂ ਕਿਵੇਂ
ਸਟਿਚ ਸਟਿਚ ਕਰ ਦੋ।
ਵਿੱਚ ਵੜ, ਮੱਛਰਦਾਨੀ ਦੇ ਵਿੱਚ ਵੜ।
ਹਾਂ
ਧਿਆਨ ਨਾਲ, ਧਿਆਨ ਨਾਲ। ਆ ਇੱਧਰ
ਲਓ ਜੀ,
ਤੇ ਵਿੱਚੋਂ ਤਾਂ ਲੈ ਆਓ ਹਜੇ ਰਜਾਈ ਦੀ ਕਿ ਹਲੇ ਸੈੱਟ ਕਰਨਾ ਹੈ।
ਉਹ ਆਪਣੀ ਐਂ ਲੱਗਦਾ ਰੱਸੀ ਕਿੱਥੇ?
ਹਜੇ ਸੈੱਟ ਕਰ।
ਉਹ ਪਰਲੀ ਰੱਸੀ ਤਾਂ ਵੇਖ ਕਿਵੇਂ ਦੀ ਹੋਈ ਪਈ, ਪਰਲੀ ਰੱਸੀ।
आए तो हो। सो एवरीवन, ये हमारा दिन वो आ चुका है जब हम बचपन में पैते होते थे इसके बीच में।
ਸਹੀ ਗੱਲ ਆ।
एंड
ਆ ਮੱਛਰਦਾਨੀ ਚ ਬੜਾ ਪਏ ਆ ਨਾ।
हो गई।
ਹਾਂ, ਇਹ ਬੜੀ ਪੁਰਾਣੀ ਏ, ਸਾਂਭੀ ਹੋਈ ਸੀ ਧੋ ਕੇ।
Hi mummy, hello hello everyone.
ਹੁਣ ਮੱਛਰ ਹੁੰਦਾ ਕਿਸੇ ਪਾਸੋਂ ਨਹੀਂ ਡਰ।
ਦੇਖੋ ਚਾ ਚਾ
ਐਂ ਕਰ, ਇਹਨੂੰ ਸੂਈ ਧਾਗਾ ਫੜਾ, ਸਟਿਚ ਕਰ ਦੇਗੀ। ਹੈਲੋ, ਸੂਈ ਧਾਗਾ ਫੜ ਤੇ ਸਟਿਚ ਕਰ ਦੇ ਜਿਹੜੀ ਉਹ ਆਣਾ ਮੋਰਾ ਜਿਹਾ।
ਕਿੱਥੋਂ?
ਹਾਂ, ਥੋੜੀ ਜਿਹੀ
ਹਾਂ ਸੱਚ, ਇੱਥੇ ਇੱਕ ਹੈਗਾ ਟੱਕ।
ਹੋਰ
ਜਾ ਲੈ ਕੇ ਆ ਅੰਦਰ ਡੱਬਾ ਪਿਆ।
ਸੋ ਹਾਂਜੀ ਐਵਰੀਵਨ, ਇੱਥੇ ਨਾ ਥੋ- ਛੋਟਾ ਜਿਹਾ ਹੈਗਾ ਹੈਗਾ ਆਪਾਂ ਸਟਿਚ ਕਰ ਦਿੰਦੇ ਹਾਂ ਕਿਉਂਕਿ ਆਪਾਂ ਵੈਸੇ ਹੀ ਟਾਈਮ ਆਪਣਾ ਲੰਘਾਉਣਾ ਹੈ, ਔਖਾ ਟਾਈਮ ਹੈ ਹਨਾ। ਪਰ ਫਿਰ ਵੀ ਚਲੋ ਕੋਈ ਨਹੀਂ, ਚੰਗੇ ਦਿਨ ਆਪਾਂ ਲੈ ਕੇ ਆਵਾਂਗੇ ਬਹੁਤ ਜਲਦੀ ਤੇ ਬਹੁਤ ਜਲਦੀ ਆਪਾਂ ਸੈੱਟ ਕਰਾਂਗੇ ਸਭ ਕੁਝ।
ਬਹੁਤ ਸੋਹਣੀ ਬਣੀ ਜਾਂਦੀ ਟਾਰਚ ਜਗਾ ਕੇ।
ਤੇ ਹੁਣ ਸੂਈ ਧਾਗੇ ਨਾਲ ਮਤਲਬ ਆ ਇਧਰਲੀ ਸਾਈਡ ਹੈ ਨਾ, ਉਹ ਵੀ ਉਧਰ ਪਰਲੀ
ਇਹ ਤੇ ਮੋਰਾ ਸੀ ਆਪਣਾ, ਮੋਰਾ ਲੱਭੀਏ।
ਆਹ ਵੇ, ਇਸ ਤਰ੍ਹਾਂ ਵੇਖੋ ਜੀ ਸਾਡੀ ਮੱਛਰਦਾਨੀ।
ਸਾਈਡ। ਸੋ ਮੈਂ ਲੈ ਕੇ ਆਣੀ ਇੱਕ ਮਿੰਟ, ਮੈਂ ਉਹ ਲੈ ਕੇ ਆਣੀ ਇੱਕ ਮਿੰਟ। ਮੈਂ ਇਹਦੇ ਵਿੱਚ ਨਾ ਇੱਥੋਂ ਸਟਿਚ ਕਰੂੰਗੀ।
ਆਹ ਵੇ, ਇੱਧਰ ਦੋ ਆ ਸਗੋਂ, ਇੱਕ ਆ ਵੀ, ਇੱਕ ਆ ਵੀ।
ਕਿੱਥੇ ਆ? ਚਲੋ ਮੈਂ ਕਰ ਦਿੰਦੀ ਹਾਂ, ਤੁਸੀਂ ਬੰਦ ਕਰ ਦਿਓ, ਮੈਂ ਕਰ ਦਿੰਦੀ। ਬੰਦ ਕਰ ਦੋ ਯਾਰ, ਮੈਂ ਦਿਖਦੀ ਪਈ ਹੈਗੀ। ਫੋਟੋ ਕਿੰਨੀ ਕਾਲੀ ਆਈ ਜਾਂਦੀ, ਦਿਖਦੀ ਪਈ ਆ ਮੈਂ?
ਹਾਂ, ਸੰਭਾਲ ਕੇ ਇਸ ਤਰ੍ਹਾਂ ਸੀ ਦੇ ਨਾਲ ਲਾ ਕੇ। ਫੋਟੋ ਵੇਖੀ, ਸਹੀ ਆਉਂਦੀ ਪਈ ਨਾ?
ਹਾਏ ਗਾਇਸ, ਮੈਂ ਦਿਖ ਰਹੀ ਹੂੰ? ਹਨੇਰਾ ਹੀ ਬੜਾ ਹੈ। ਥੋੜਾ ਜਿਹਾ ਇੱਧਰ ਆ ਜਾਓ ਨਾ, ਇੱਧਰਲੀ ਸਾਈਡ।
ਮੱਛਰਦਾਨੀ 'ਚ ਮੱਛਰਦਾਨੀ 'ਚ ਵੜ ਗਈ ਵਿਚਾਰੀ।
ਹਾਂ, ਸੋ ਹਾਂਜੀ ਐਵਰੀਵਨ, ਹਨੇਰਾ ਦੇਖੋ, ਮੈਨੂੰ ਕੁਝ ਵੀ ਨਹੀਂ ਦਿਖ ਰਿਹਾ ਹੈਗਾ ਗਾ। ਇੱਕ ਮਿੰਟ, ਮੈਂ ਸਟਿਚ ਕਰਕੇ ਤੁਹਾਨੂੰ ਮਿਲਦੀ ਹਾਂ। ਸੋ ਹੇ ਐਵਰੀਵਨ, ਮੈਂ ਆਪਣਾ ਅ, ਇੱਕ ਸਾਈਡ ਤੋਂ ਸਟਿਚ ਕਰਨਾ ਸੀ, ਇਹਨੂੰ ਕਰ ਚੁੱਕੀ ਹਾਂ। ਮੰਮੀ, ਇੱਦਾਂ ਮੱਛਰ ਤਾਂ ਨਹੀਂ ਇਹਦੇ ਵਿੱਚ ਆਉਂਦਾ?
ਨਹੀਂ ਨਹੀਂ, ਮਾੜਾ ਮੋਟੀ ਤਾਂ ਕੋਈ ਚੱਕਰ ਨਹੀਂ।
ਸੋ ਕਰ ਚੁੱਕੀ ਹਾਂ ਇੱਕ ਸਾਈਡ ਤੋਂ ਸਟਿਚ ਮੈਂ, ਤੇ ਬਾਕੀ ਦੇਖੋ। ਓਹੋ ਸੌਰੀ। हाय गाइस, हम यहाँ पर बैठ चुके हैं गाइस, और जब रात को लाइट जाएगी तब हम सो सकते हैं इसमें गाइस। हम तो चार जाने हैं लेकिन ये तो एक ही है, कैसे सोएंगे?
ਚਲੋ ਕੋਈ ਨਹੀਂ।
ਸੋ ਹਾਂਜੀ ਐਵਰੀਵਨ, ਜ਼ਰੂਰ ਆਪਾਂ ਨੈਕਸਟ ਟਾਈਮ ਡਬਲ ਲੈ ਕੇ ਆਵਾਂਗੇ ਜਿਹਦੇ ਨਾਲ ਵਧੀਆ ਮਤਲਬ ਕਿ ਨੀਂਦ ਆ ਸਕੇ। ਸੋ ਜਾਲੀ ਦੇ ਵਿੱਚ ਮੈਂ ਬੈਠੀ ਹੋਈ ਹਾਂ, ਗੱਲ ਕਰ ਰਹੀ ਹਾਂ ਤੁਹਾਡੇ ਨਾਲ, ਦੇਖ ਸਕਦੇ ਹੋ। ਬਬੀ ਹੋ ਗਈ ਆ ਮੇਰੇ ਆ ਇੱਕ ਮੱਛਰ ਆ ਗਿਆ ਵਿੱਚ।
ਹੂੰ ਮਾਰ ਇਹਨੂੰ।
ਉਹ ਨੱਪੀ ਨਹੀਂ ਨਾ ਹੋਈ,
ਕਿੱਥੇ ਆ?
ਕਿਵੇਂ ਆ ਇੱਕ ਮੱਛਰ ਆ ਗਿਆ ਵਿੱਚ?
ਨੱਪੀ ਨਹੀਂ ਹੋਈ ਦਰੀ ਨਾਲ। ਜਦੋਂ ਸਾਈਡਾਂ ਤੋਂ ਨੱਪੀ ਗਈ ਫੇਰ ਨਹੀਂ ਨਾ ਆਉਂਦਾ ਮੱਛਰ।
ਕਿਵੇਂ ਆਇਆ?
ਖੜ ਜਾ, ਮੈਂ ਤਲਾਈ ਕਿੱਥੇ? ਵਿੱਚ ਤਲਾਈ ਵਿਛਾ ਦੋ, ਵਿੱਚ ਤਲਾਈ।
ਆ ਦੇਖ ਹਾਲੇ। ਸੋ ਐਵਰੀਵਨ, ਨੀਚੇ ਕੁਝ ਵੀ ਨਹੀਂ ਵਿਛਾਇਆ ਹੈਗਾ, ਤੁਸੀਂ ਦੇਖ ਸਕਦੇ ਹੋ।
ਤੇ ਹੁਣ ਕੋਈ ਨਹੀਂ, ਲਾਈਟ
ਇਹ ਤਾਂ ਰਾਤ ਨੂੰ ਜਿਵੇਂ ਕਿ ਪਹਿਲੀ ਗੱਲ ਤਾਂ ਮੈਨੂੰ ਨਹੀਂ ਲੱਗਦਾ ਲਾਈਟ ਜਾਏਗੀ, ਪਰ ਜੇ ਜਾਏਗੀ ਐਮਰਜੈਂਸੀ ਅਸੀਂ ਆ ਕੇ ਪੈ ਸਕਦੇ ਹਾਂ ਇੱਥੇ, ਠੀਕ ਆ।
ਕਿਉਂ ਹੈ ਨਾ, ਅਸੀਂ ਤਿੰਨਾਂ ਨੇ ਵੜ ਜਾਣਾ ਅੱਜ ਵਿੱਚ।
ਸੋ ਜੇਕਰ ਨਵੇਂ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਮਿਲਦੇ ਆਪਾਂ ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ।
ਲਓ ਜੀ, ਮੈਂ ਵੀ ਆ ਗਿਆ ਜੀ।
ਸਬਸਕ੍ਰਾਈਬ ਕਰ ਲਓ ਜਿਹੜੇ ਨਵੇਂ ਆਪਣੇ ਚੈਨਲ ਨੂੰ।
ਕਾਲੇ ਮੂੰਹ ਆਈ ਜਾਂਦੇ,
ਸੋ ਹਨੇਰੇ ਵਿੱਚ ਮੈਂ ਡਾਇਰੈਕਟਲੀ ਉਹਦੇ ਬਣਾ ਰਹੀ ਹਾਂ।
ਕਾਲੇ ਮੂੰਹ ਆਈ ਜਾਂਦੇ ਨਾ।
ਗਰੀਬਾਂ ਦੀ ਬਣ ਗਈ ਏ ਮੱਛਰਦਾਨੀ।
ਸਹੀ ਗੱਲ ਹੈ।
ਚਾਹੁੰਦੇ ਸਾਰੇ ਪਾਸੋਂ। ਚੱਲ ਆਹ ਤਾਂ ਚੰਗਾ ਕੀਤਾ ਜੀ।
ਹੋਰ ਸਾਰੀਆਂ ਮੋਰ ਇਹ ਨਾ ਵੈਸੇ ਪਈ ਪਈ ਟਿੱਡੀਆਂ ਹੀ ਟੁੱਟ।
ਆ ਵੇਖ, ਆ ਵੇਖ, ਆ ਵਿਖਾ, ਆ ਵਿਖਾ, ਉੱਤੇ ਆ।
ਆ ਬੈਠਾ ਆ ਜੀ।
ਇਹ ਮੱਛਰ ਥੋੜੀ ਹੈ।
ਮੱਛਰ ਏ।
ਨਹੀਂ ਮੱਛਰ ਗਾ।
ਆ ਜਿਹੜਾ ਆ ਵੇ।
ਨਹੀਂ ਮੱਛਰ ਭਰਾਵਾ, ਸਹੀ ਕਿਉਂ ਮਾਰੀ ਜਾਂਦਾ ਹੈ? ਉਹ ਮੱਛਰ ਨਹੀਂ ਸੀਗਾ, ਉਹ
ਨਹੀਂ, ਇੱਧਰ ਵੇਖ, ਆ ਵੇਖ, ਆ ਮੱਛਰ ਹੀ ਆ।
ਨਹੀਂ ਮੱਛਰ ਹੈਗਾ। ਸੋ ਹਾਂਜੀ ਐਵਰੀਵਨ, ਮਿਲਦੇ ਆਪਾਂ ਨੈਕਸਟ ਵਲੋਗ ਵਿੱਚ। ਜਿਹੜਾ ਮੈਂ ਚੈਨਲ ਵਾਲਾ ਸਬਸਕ੍ਰਾਈਬ, ਵੀਡੀਓ ਕਰ ਦਿਓ ਲਾਈਕ, ਕਮੈਂਟ, ਸ਼ੇਅਰ।